ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਮੈਹਰੋ ਜੀ, ਜ਼ਿਲ੍ਹਾ ਤਹਿਸੀਲ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਸੂਆ ਸਵਾਇਆ ਨਗ ਤੇ ਦੋ ਉੱਚੇ ਬੱਚੇ ਵਾਲੀਆਂ ਝੋਟੀਆਂ ਲੈ ਕੇ ਆਏ ਆ ਜੀ। ਝੋਟੀਆਂ ਕਾਹਦੀਆਂ ਨਗੀਨੇ ਹੀ ਨੇ, ਪਿੱਠ ਪੂੜੇ ਚੈੱਕ ਕਰ ਲਓ ਜੀ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦਿੰਨੇ, ਤਸੱਲੀ ਪਰਖ ਤੁਸੀਂ ਕਰਨੀ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਵੀਰੇ। ਨਾਮ ਵੀਰੇ ਜੈ ਸਿੰਘ ਆ ਜੀ, ਪਿੰਡ ਮੈਹਰੋ ਆ, ਤਹਿਸੀਲ ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ।
ਅਠਾਨਵੇਂ ਇੱਕ ਬਿਆਲੀ ਉਨਾਨਵੇਂ ਨੌ ਤੇਈ, ਅਠਾਨਵੇਂ ਇੱਕ ਬਿਆਲੀ ਉਨਾਨਵੇਂ ਨੌ ਤੇਈ।
ਠੀਕ ਆ ਬਾਈ, ਸੂਈ ਮੱਝ ਤੋਂ ਸ਼ੁਰੂ ਕਰਕੇ ਜੀ। ਸੂਆ ਕਿੰਨਵਾਂ ਵੀਰੇ ਦਾ?
ਸੂਆ ਵੀਰੇ ਮਾਲਕਾਂ ਨੇ ਤੀਜਾ ਦੱਸਿਆ, ਕੋਈ ਚੌਥਾ ਮੰਨ ਲੇ, ਪੰਜਵਾਂ ਮੰਨ ਲੇ, ਛੇਵਾਂ ਮੰਨ ਲੇ ਜਾਂ ਦੂਜਾ ਮੰਨ ਲੇ, ਉਹ ਅਗਲੇ ਦੀ ਮਰਜ਼ੀ ਹੈ।
ਠੀਕ ਆ ਜੀ, ਠੀਕ ਆ ਜੀ,
ਪਰ ਕਿ ਇੱਥੇ ਕੋਈ ਵੀਰ ਭਰਾ ਅਗਲਾ ਲੈ ਲੈ ਯਾਰ ਜਦਾਈ ਕਰੇ ਹਨਾ। ਪਰ ਉਹ ਮੈਂ ਬਰੀਕ ਬਰੂਕ ਬਹੁਤ ਆ, ਦੰਦ ਨਹੀਂ ਕੋਈ ਹਿਲਦਾ ਹੋਊਗਾ ਜਾਂ ਟੁੱਟਿਆ ਨਹੀਂ ਹੋਊਗਾ, ਉਹ ਸਾਂਭੀ ਨਹੀਂ ਭੋਰਾ, ਲੇਵਾ ਲੂਵਾ ਗਾਵਾਂ ਵਰਗਾ ਭਰਾ।
ਉਹਦਾ ਫਾਇਦਾ ਨਹੀਂ ਕੋਈ। ਠੀਕ ਹੈ ਜੀ, ਗਾ ਮਾਰ ਗਿਆ, ਘੱਟ ਸੇਵਾ ਵਾਲੇ ਘਰੋਂ ਆਈ ਆ।
ਹਾਂ, ਤੜਕੇ ਵੀਰੇ ਸੂਈ ਆ ਇਹ, ਪੰਜ ਵਜੇ ਸੂਈ ਸੀ, ਕੱਟੀ ਮਗਰ ਜੇਰ ਫੁੱਲ ਪੈ ਗਈ ਆ ਬਾਈ।
ਠੀਕ ਹੈ ਜੀ, ਜੇਰਡਾ।
ਬਾਈ ਲਿੱਸੇ ਪਸ਼ੂ ਦਾ ਵੀਰੇ ਮੇ- ਹਾਂ ਲਿੱਸੇ ਪਸ਼ੂ ਦਾ ਮੇਨ ਹੀ ਹੁੰਦੀ ਵੀਰੇ ਜੇਰ।
ਠੀਕ ਹੈ ਜੀ, ਕੱਟੀ ਹੈ ਜੀ ਮਗਰ? ਸਹੀ ਹੈ, ਜੇਰ ਬਈ, ਜੇਰ ਨਾ ਰੁਕ ਜੇ, ਜੇਰ ਸਾਰੀ ਕੰਪਲੀਟ ਆ ਜੀ। ਕਿੰਨਾ ਕੱਢਿਆ ਵੀਰੇ ਬੋਲਾ?
ਬੋਲਾ ਵੀਰੇ ਤਿੰਨ ਕੁ ਕਿਲੋ ਕੱਢਿਆ ਉਹ ਪਿਆ, ਆਪਾਂ ਝੂਠ ਨਹੀਂ ਮਾਰਨਾ, ਪਹਿਲਾਂ ਬੱਚੇ ਨੂੰ ਜਗਾਤਾ ਸੀ, ਹੁਣ ਵੀ ਕੱਢਿਆ ਤਿੰਨ ਕੁ ਕਿਲੋ ਦੁੱਧ।
ਠੀਕ ਹੈ ਜੀ, ਬਾਕੀ ਥਣਾਂ ਦਾ ਸਾਈਜ਼ ਪੂਰਾ ਸੋਹਣਾ ਜੀ।
ਗਾਵਾਂ ਵਰਗਾ ਯਾਰ ਬਾਈ ਲੇਵਾ, ਮੈਂ ਕਿਤੇ ਸਾਂਭੀ ਹੁੰਦੀ ਬਾਈ ਕੋਈ ਮੁੱਲ ਨਹੀਂ ਸੀ ਭਰਾ ਇਹਦਾ।
ਸਹੀ ਗੱਲ ਆ ਜੀ, ਕਿ ਮੁੱਲ ਨਹੀਂ ਸੀਗੀ। ਕਿੰਨਾ ਪਾਜੂ ਵੀਰੇ ਦੁੱਧ?
ਦੁੱਧ ਵੀਰੇ ਯਾਰ ਜਿਹੋ ਜੀ ਮੰਨ ਲਓ ਥਣ ਲੇਵਾ ਉਹ ਜਾਂ ਤਾਂ ਐਵੇਂ ਆਪਾਂ ਕਹਿ ਦਈਏ ਤੇਰਾਂ ਚੌਦਾਂ ਕਿਲੋ ਤਾਂ ਵੀ ਚੱਲਦਾ ਬਾਈ, ਪਰ ਦਸ ਕੁ ਕਿਲੋ ਵੀਰੇ ਆਰਾਮ ਨਾਲ ਦੇ ਦੂ।
ਹਾਂ ਤਾਂ ਵੀ ਚੱਲਦਾ, ਜੇ ਸੰਭੀ ਹੁੰਦੀ ਪਾ ਦਿੰਦੀ ਬਈ ਤੇਰਾਂ ਚੌਦਾਂ ਕਿੱਲੋ, ਪੰਦਰਾਂ ਕਿੱਲੋ ਵਾਲੀ।
ਹਾਂ ਵੀਰੇ ਪੰਦਰਾਂ ਕਿਲੋ ਵਾਲੀ ਸੀ ਮੈਂ ਤਾਂ,
ਤੋੜ ਕੇ ਦਿਖਾ ਦੀ ਵੀਰੇ। ਸੂਆ ਜਿਹੜਾ ਮਰਜ਼ੀ ਮੰਨ ਲਿਓ ਜੀ, ਕੁਆਲਿਟੀ ਦਾ ਅੰਤ ਕੋਈ ਨਹੀਂ।
ਪਰ ਦੰਦਾਂ ਦੁੰਦਾਂ ਦੀ ਸਾਰਾ ਕੁਝ ਓਕੇ।
ਘੱਟ ਸੇਵਾ ਵਾਲੇ ਘਰੋਂ ਆਈ ਆ, ਤਿਆਰੀ ਐਚ ਐਫ ਗਾਈਆਂ ਵਰਗੀ ਆ ਕਰਮ ਵਾਲੀ ਨੇ।
ਬਾਕੀ ਸੂ ਕੇ ਵੀ ਸੂਆ ਮੰਨ ਜਾਂਦਾ ਵੀਰੇ, ਏਡੀ ਜੇਰ ਕੱਢੀ ਏਡਾ ਬੱਚਾ ਨਿਕਲਿਆ
ਸਹੀ ਗੱਲ, ਐਡਾ ਬੱਚਾ ਕੱਢਤਾ ਜੀ। ਜਿਹੜੇ ਹਿਸਾਬ ਨਾਲ ਕਰਮ ਵਾਲੀ ਲੱਸੀ ਆ, ਹਵਾਨੇ ਤੇ ਪੂਰਾ ਜ਼ੋਰ ਲਾਤਾ ਮੈਨੇ, ਆਏ ਨੀ ਕਾ ਬਾਈ।
ਬਾਈ। ਗਾਵਾਂ ਨੂੰ ਨਹੀਂ ਲੱਗਦਾ ਇਹੋ ਜਿਹਾ ਜੁਗਾੜ।
ਨਹੀਂ ਨਹੀਂ ਬਾਈ, ਪੂਰਾ ਫਿਟਨੈਸ ਵਾਲਾ ਹਵਾਨਾ ਜੀ। ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਥਣ ਆ ਜੀ, ਚਾਰ ਹੀ ਥਣ ਆ, ਫੋਟ ਸ਼ੰਕ ਕੋਈ ਵੀ ਨਹੀਂ ਮੋੜ ਲਿਆਈ ਵੀਰੇ।
ਬਾਕੀ ਬਾਈ ਦੰਦ ਦੁੰਦ ਐਨ ਓਕੇ ਕੁਹਾੜਿਆਂ ਵਰਗੇ ਵੀਰੇ, ਵੇਖ ਸਕਦਾ ਕੋਈ ਹਿੱਲਦਾ ਜੁਲਦਾ ਵੀ ਹੋਵੇ ਆਪਾਂ ਜ਼ਿੰਮੇਦਾਰ।
ਠੀਕ ਹੈ ਜੀ, ਆਪਾਂ ਜ਼ਿੰਮੇਵਾਰ ਆ। ਠੀਕ ਹੈ ਵੀਰੇ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਕਾਗਜ਼ੀ ਪਿੰਡਾ ਜੀ।
ਬਾਕੀ ਪਿੰਡਾਂ ਵੀ ਵੀਰੇ ਕਾਗਜ਼ੀ ਐਨ ਜਮਾਂ
ਜੇ ਸੇਵਾ ਵਾਲੇ ਘਰੇ ਜਾ ਵੜੀ ਤਾਂ ਭਰਤਾ ਜਾਊ, ਇਹਨੂੰ ਤਾਂ ਭਰਨ ਨੂੰ ਕੀ ਹੋਇਆ, ਬੰਦਾ ਸੇਵਾ ਵਾਲਾ ਹੋਵੇ ਤੇ ਦੁੱਧ ਵੀ ਹੋ ਸਕਦਾ ਵੱਧ ਹੀ ਚੋਲੇ।
ਬਾਈ। ਖਾਈ ਵੀ ਜਾਂਦੀ ਬਾਈ, ਸੂਈ ਵੀ ਮੈਂ ਵੇਲਾ ਨਹੀਂ ਮੂੰਹ ਚੱਕ ਕੇ ਖੜ ਜਾਂਦੀ, ਨਵੇਂ ਥਾਂ ਤੇ ਆਈ ਆ, ਖੋਰਲੀ ਜੋ ਮੂੰਹ ਨਹੀਂ ਚੱਕਦੀ ਵੀਰੇ।
ਠੀਕ ਹੈ ਜੀ, ਠੀਕ ਹੈ ਵੀਰੇ, ਜੈ ਜੀ ਡਿਮਾਂਡ ਜਮਾ ਲੈਣ ਦੇਣ ਜੀ ਵਾਲੀ।
ਵੀਰੇ ਯਾਰ ਮੁੱਲ ਤਾਂ ਇਹਦਾ ਕੋਈ ਹੈ ਹੀ ਨਹੀਂਗਾ, ਜਿਵੇਂ ਹੁਣ ਗਾਂਹ ਗਰਮੀ ਆਈ ਜਾਂਦੀ ਆ ਵੀ ਮੁੱਲ ਤਾਂ ਜਿੰਨਾ ਮਰਜ਼ੀ ਕਰ ਲਾ ਕੋਈ ਫਾਇਦਾ ਨਹੀਂ ਨਾ, ਮੁੱਲ ਕਰਕੇ ਢਿੱਡ ਭਰੀ ਜਾਈਏ।
ਠੀਕ ਹੈ ਜੀ, ਹਾਂਜੀ ਹਾਂਜੀ,
ਮੁੱਲ ਬਹੱਤਰ ਹਜ਼ਾਰ ਆ, ਕੋਈ ਮਾੜਾ ਮੋਟਾ ਮਾਣ ਤਾਣ ਕਰ।
ਮਾਣ ਤਾਣ ਕਰਦਾ ਜਮਾ ਜਾਇਜ਼ ਡਿਮਾਂਡ ਆ, ਮੁੱਲ ਬਹੱਤਰ ਹਜ਼ਾਰ ਰੁਪਈਆ, ਮਾੜਾ ਮੋਟਾ ਮਾਣ ਤਾਣ ਹੋ ਜਾਊਗਾ, ਜਾਇਜ਼ ਮੁੱਲ ਆ ਜੀ।
ਹਾਂ
ਇੰਨੇ ਚ ਤਾਂ ਵੀਰੇ ਦੂਜੇ ਪਾਸੇ ਵੀ ਹੈਗੀ ਆ। ਦੋ ਨੰਬਰ ਵੀਰੇ ਝੋਟੀ ਦੇ ਪਿੱਠ ਪੂੜਾ ਬਹੁਤ ਗੋਲ ਆ ਜੀ, ਕੁਆਲਿਟੀ ਬਹੁਤ ਆ।
ਹਾਂ ਬਹੁਤ ਚੰਗੀ ਕੱਟੀ ਆ ਵੀਰੇ, ਬਾਹਲੀ ਚੰਗੀ ਆ। ਊਂ ਵੀ ਵੀਰੇ ਆਪਾਂ ਚੱਲ ਐਵੇਂ ਤਾਂ ਆਪਾਂ ਕਹਿੰਦੇ ਨਹੀਂ ਵੀ ਹਰਿਆਣੇ ਲਿਆਏ ਸੀ, ਉਹ ਫਲਾਨਾ ਧਿਆਨ ਥਾਂ ਤੋਂ ਲਿਆਏ ਸੀ, ਧਨੌਲੇ ਲਈ ਆਪਾਂ ਕੱਟੀ ਬਾਈ।
ਹਾਈਟ ਵੀ ਚੰਗੀ ਆ। ਠੀਕ ਹੈ ਜੀ, ਆਪਾਂ ਇੱਥੋਂ ਲਈ ਆ, ਅਗਲਾ ਜਿੱਥੋਂ ਮਰਜ਼ੀ ਲੈ ਕੇ ਆਇਆ ਹੋਵੇ।
ਹਾਂ, ਧੌਲੇ ਪਿੰਡ ਤੋਂ ਲਈ ਆ ਬਾਈ।
ਠੀਕ ਹੈ ਜੀ। ਸੂਆ ਕਿੰਨਵਾਂ ਵੀਰੇ?
ਸੂਆ ਵੀਰੇ ਪਹਿਲਾ ਇਹ, ਚਾਰ ਦੰਦ ਦਾ ਮੂੰਹ ਚ।
ਕਦੋਂ ਸੂਈ ਹੈ ਜੀ?
ਸੂਆ ਵੀਰੇ ਮਹੀਨੇ ਦਾ ਮੰਨ ਲੈ, ਡੇਢ ਦਾ ਮੰਨ ਲੈ, ਚਾਹੇ ਦੋ ਦਾ ਮੰਨ ਲੈ, ਆਹ ਬੱਚਾ ਅਗਲੇ ਦੀ ਮਰਜ਼ੀ ਹੈ ਜਿੰਨਾ ਸਮਾਂ ਮਰ ਕੱਟਾ ਵੀਰੇ, ਜਿੰਨਾ ਚਿਰ ਮਰਜ਼ੀ ਮੰਨ ਲਵੇ ਬੱਚਾ ਹੈ।
ਆ ਬੱਚਾ ਸਾਹਮਣੇ ਕੀ ਆ ਬੱਚਾ ਜੀ? ਕੱਟਾ ਜੀ ਮਗਰ। ਠੀਕ ਹੈ ਜੀ। ਦੁੱਧ ਕਿੰਨਾ ਤਿਆਰ ਹੈ ਜੀ?
ਵੀਰੇ ਦੁੱਧ ਅਗਲੇ ਮਾਲਕਾਂ ਨੇ ਆਪਣੇ ਕੋਲ ਅੱਜ ਹੀ ਆਈਆਂ, ਮਾਲਕਾਂ ਨੇ ਨੌ ਕਿਲੋ ਦੱਸਿਆ, ਆਪਾਂ ਸਾਢੇ ਸੱਤ ਕਿਲੋ ਕੰਡੇ ਵਾਲਾ ਦੁੱਧ, ਭਾਵੇਂ ਅਗਲਾ ਦੋ ਟਾਈਮ ਤਿੰਨ ਟਾਈਮ ਚੋ ਕੇ ਲੈ ਜਾਵੇ, ਵੱਧ ਕੱਢੂਗੀ ਜੇ ਘੱਟ ਕੱਢੂਗੀ ਤੇਲ ਖਰਚਾ ਆਪਾਂ ਦੇਵਾਂ।
ਠੀਕ ਹੈ ਜੀ, ਠੀਕ ਹੈ ਜੀ। ਥਣਾ ਦੀ ਡਨ ਹੈ ਜੀ, ਤੋਰ ਕੇ ਦਿਖਾ ਦੀ ਵੀਰੇ।
ਇੱਕ ਨੰਬਰ ਆ ਚਵਾਈ ਬਾਈ।
ਕੁਆਲਿਟੀ ਝੋਟੀ ਦੀ ਵੀਰੇ ਜਿੰਨੀ ਕਹਿ ਲਓ ਉਨੀ ਆ ਜੀ। ਕੁੰਡਾ ਸਿੰਗ ਆ, ਗੋਲ ਪਿੱਠ ਪੁੜਾ, ਮੰਜਾ ਡਹਿੰਦਾ ਝੋਟੀ ਤੇ, ਕੋਈ ਆਏ ਨੀ ਗਾ ਵੀਰੇ, ਲਿੱਸੀ ਫਿੱਕੀ ਨੀ ਗੀ, ਸੇਵਾ ਵਾਲੀ ਘਰੋਂ ਆਈ ਆ। ਬੱਚਾ ਤੁਹਾਡੇ ਸਾਹਮਣੇ ਆ, ਜਿੰਨੇ ਸਮੇਂ ਦੀ ਮਰਜ਼ੀ ਸੂਈ ਮੰਨ ਲਿਓ। ਸਾਢੇ ਸੱਤ ਕਿਲੋ ਦੁੱਧ ਜੋਕ ਕੇ ਲੈ ਜਾਓ। ਮਾਲਕਾਂ ਨੇ ਨੌ ਕਹਿ ਕੇ ਦਿੱਤੀ ਹੈ ਕਿਉਂਕਿ ਤਾਜ਼ੀ ਆਈ ਹੈ, ਪਰ ਜੀਜੂ ਦਾ ਕਰਮ ਵਾਲੀ ਨੇ ਲਾ ਲਿਆ, ਪੱਠੇ ਪੁੱਠੇ ਖਾਈ ਜਾਂਦੀ ਹੈ ਜੀ।
ਲਾ ਲਿਆ ਵੀਰੇ, ਲਾ ਲਿਆ, ਖਣੀ ਵੱਧ ਹੀ ਕੱਢੇ, ਪਰ ਘੱਟ ਦੱਸਿਆ ਬਾਈ ਚੰਗਾ ਦੁੱਧ, ਐਵੇਂ ਫਾਇਦਾ ਨਹੀਂ ਕੋਈ, ਐਵੇਂ ਕਹੀ ਜੋ ਹਰੇਕ ਅਗਲਾ ਪਸ਼ੂ ਹੀ ਚਾਹੁੰਦਾ, ਐਵੇਂ ਆਪਾਂ ਇਸ ਲਈ ਗਿਆਰਾਂ ਕਿਲੋ ਕਹਿ ਦਈਏ ਫਾਇਦਾ ਕੋਈ।
ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ। ਗੋਲ ਪਿੱਠ ਪੁੜਾ ਜੀ, ਐਂਡ ਸਿੰਗ ਦੇਖੋ।
ਬਾਕੀ ਜਾਨਵਰ ਜਿੰਨਾ ਹੈਗਾ ਚੰਗਾ ਬਾਈ,
ਬਾਕੀ ਵੀਰੇ ਨੈਚੁਰਲ ਸਿੰਗ ਆ, ਕੋਈ ਆਏ ਨਹੀਂ ਵੀਰੇ ਬਣਾਇਆ ਵਾ। ਐਂਡ ਜਮਾ ਕੁੰਡਾ ਤੋੜ ਕੇ ਦਿਖਾ, ਮੂੰਹ ਤੋਂ ਚਾਰ ਦੰਦ ਆ।
ਹੈ ਵੀ ਚਾਰ ਦੰਦ ਦਾ ਮੂੰਹ ਵੀਰੇ।
ਠੀਕ ਹੈ ਜੀ। ਥਣਾ ਦਾ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਜੀ, ਚਾਰ ਹੀ ਥਣ, ਫੋੜ ਛਾਕ ਕੋਈ ਵੀ ਨਹੀਂ। ਬਾਕੀ ਕੁਆਲਿਟੀ ਬਹੁਤ ਆ ਜੀ। ਸ਼ੌਕੀਨ ਵੀਰ ਵਾਸਤੇ ਤੋਹਫਾ ਹੀ ਆ, ਕਿਸੇ ਨੇ ਸ਼ੌਂਕ ਨਾਲ ਰੱਖਣੀ ਹੋਵੇ ਤੇ ਬੱਚਾ ਤੁਹਾਨੂੰ ਮਗਰ ਕੱਟਾ ਮਿਲ ਜਾਣਾ। ਡਿਮਾਂਡ ਵੀਰੇ ਇਹਦੀ?
ਵੀਰੇ ਐ ਆ ਵੀ ਅਗਲਾ ਕੋਈ ਕਹੀ ਜਾਈਏ, ਐਵੇਂ ਕਹੀਏ ਆਪਾਂ ਸਤਾਈ ਅਠਾਈ ਦਿਨ ਹੋਏ ਆਪਾਂ ਨੂੰ, ਅਗਲੇ ਨੇ ਇੱਕ ਮਹੀਨਾ ਦਸ ਬਾਰਾਂ ਦਿਨ ਦੱਸੇ ਆ, ਕੋਈ ਡੇਢ ਮੰਨ ਲਏ, ਦੋ ਮੰਨ ਲਏ, ਪੰਦਰਾਂ ਦਿਨ ਮੰਨ ਲਏ, ਉਹ ਅਗਲੇ ਦੀ ਮਰਜ਼ੀ ਹੈ।
ਠੀਕ ਹੈ ਜੀ,
ਇਹ ਨਹੀਂ ਆਪਾਂ ਜਦਾਈ ਕਰਦੇ ਅਗਲੇ ਨਾਲ ਕਰਕੇ, ਇੱਥੇ ਆ ਕੇ ਅਗਲਾ ਮੁੜ ਕੇ ਆਪਾਂ ਨੂੰ ਕਵੇ ਚੰਗੀ ਤਰ੍ਹਾਂ ਵਿਖਾ ਦੇ ਬੱਚਾ ਵੀਰੇ, ਬੱਚਾ ਫੁੱਲ ਕਾਇਮ ਆ, ਇਹ ਨਹੀਂ ਵੀ ਕੋਈ ਲੱਸਾ ਲਾਵਾਂ ਜਾਂ ਹਾਂ।
ਠੀਕ ਹੈ ਜੀ, ਸਹੀ ਗੱਲ ਆ। ਬੱਚਾ ਵੇਖ ਲਓ, ਜਿੰਨਾ ਟਾਈਮ ਮਰਜ਼ੀ ਮੰਨ ਲੈ ਯਾਰ ਕੋਈ ਤੇ।
ਥਣ ਥਣ ਬਹੁਤ ਚੰਗਾ ਕੱਟੀ ਸੱਟਦੀ ਬਾਈ,
ਸਹੀ ਗੱਲ ਹੈ ਜੀ। ਥਣ ਆਪਾਂ ਚੈੱਕ ਵੀ ਕਰਾ ਦਿੰਨੇ ਆ ਨਾਲੇ।
ਬਾਈ ਸੈੱਟ ਦੀ ਵੀ ਬਹੁਤ ਚੰਗਾ ਪਸਮ ਕੇ
ਲਓ ਜੀ, ਚੈੱਕ ਕਰੋ ਥਣ, ਵੈਸੇ ਟੌਪ ਦਾ ਜੀ। ਡਿਮਾਂਡ ਜਮਾ ਜਾਇਜ਼ ਜੀ, ਫਿਕਸ ਜੀ।
ਵੀਰੇ। ਡਿਮਾਂਡ ਇਹਦੀ ਜਾਇਜ਼ ਹੀ ਆ, ਕੋਈ ਬਾਹਲਾ ਨਹੀਂਗਾ ਮੁੱਲ ਵੀ ਨਾ ਬੱਚੇ ਤੋਂ ਬਗੈਰ ਵੀ ਅਗਲਾ ਇੰਨੇ ਕ ਮਗਲੇ ਦੇ ਤੋਕੜਾ, ਇਹਦਾ ਸੱਜਰਾਂ ਵਰਗਾ ਹੀ ਕੰਮ ਆ, ਮਹੀਨੇ ਡੇਢ ਮਹੀਨੇ ਦੇ ਕਈ ਮਹੀਨਿਆਂ ਦਾ ਦੁੱਧ ਹੀ ਬਣਦੀਆਂ ਹਨਾ, ਪਲੂਣ ਕੱਟੀਆਂ ਦਾ ਬਹੱਤਰ ਹਜ਼ਾਰ ਰੁਪਏ ਦੀ ਕੱਟੀ ਦੇ ਦੇਗੇ।
ਹਾਂਜੀ, ਆਫਰ ਹੀ ਆ।
ਹਾਂ ਭਰਾ,
ਲਓ ਜੀ, ਜਾਇਜ਼ ਡਿਮਾਂਡ ਆ, ਬਹੱਤਰ ਹਜ਼ਾਰ ਦੀ ਕੱਟੀ ਬਾਈ ਕਹਿੰਦਾ ਦੇ ਦਾਂਗੇ ਜੀ। ਬਾਕੀ ਨੰਬਰ ਸਕਰੀਨ ਤੇ।
ਬਾਕੀ ਐਵੇਂ ਆਪਾਂ ਝੂਠ ਮਾਰਦੀ ਹਜੇ ਬਣੀ ਕੀਤੀ ਵੀਰੇ ਕੋਈ ਨਹੀਂ, ਇੱਕ ਮਹੀਨਾ ਬਾਰਾਂ ਤੇਰਾਂ ਦਿਨ ਉਹ ਕਹਿੰਦੇ ਸੂਈ ਨੂੰ।
ਸੂਈ ਨੂੰ ਹੋਏ ਆ ਜੀ। ਠੀਕ ਹੈ ਵੀਰੇ। ਤੇ ਦੋ ਸੌਰੀ ਤਿੰਨ ਨੰਬਰ ਨਾਗ, ਵਜਨ ਬੜਾ ਝੋਟੀ ਦਾ ਬਾਈ।
ਹਾਂ ਤਿੰਨ ਨੰਬਰ ਵੀਰੇ, ਇਹਦੇ ਮਗਰ ਊਂ ਵੀ ਹੈ ਵੀ ਤੋਹਫਾ ਬੂਰੀ ਕੱਟੀ ਆ ਵੀਰੇ।
ਹਾਂ, ਉਹ ਤੋਹਫਾ ਹੀ ਆ ਪਿਓਰ ਬੂਰੀ, ਆਪ ਕਰਮ ਵਾਲੀ ਮੁਰੱਜ ਪੈ ਜਾਂਦੀ ਆ।
ਹਾਂ ਵੀਰੇ ਡਾਲੇ ਪਿੰਡ ਤੋਂ ਲਈ ਆ ਆਪਾਂ, ਉੱਥੇ ਝੋਟਾ ਬੂਰਾ ਵੀਰੇ, ਆਹ ਡਾਲੇ ਤੋਂ ਨਾਲ।
ਠੀਕ ਆ, ਆ ਨਾਲ ਦੇ ਪਿੰਡ ਤੋਂ
ਹਾਂ ਉੱਥੇ ਬੂਰਾ ਕੱਟਾ ਹੈਗਾ ਬਾਈ, ਬੂਰੇ ਬੱਚੇ ਬਹੁਤ ਆ
ਟੌਪ ਸਾਰਾ ਬੱਚਾ ਪੂਰਾ ਟੌਪ ਦਾ ਆਇਆਗਾ।
ਉਹ ਫੁੱਲ ਕੱਟੀ ਆ ਵੀਰੇ ਊਂ ਵੀ।
ਇੱਕ ਕੱਟੀ, ਇੱਕ ਵੀ ਵਾਲ ਕਾਲਾ ਹੈ ਨਹੀਂ ਵਿੱਚ, ਕੱਟੀ ਤੋਹਫਾ ਹੀ ਮਿਲ ਜਾਣੀ ਆ।
ਹਾਂ
ਤੇ ਵੀਰੇ ਕਿੰਨਾ ਕੁ ਸਮਾਂ ਹੋ ਗਿਆ ਸੂਈ ਨੂੰ?
ਸੂਈ ਨੂੰ ਵੀਰੇ ਐਵੇਂ ਆਪਾਂ ਝੂਠ ਨਹੀਂ ਮਾਰਨਾ, ਦੋ ਮਹੀਨੇ ਹੋ ਗਏ ਆ, ਅੱਜ ਇਹਨੂੰ ਇੱਕ ਹਫ਼ਤਾ ਇਹ ਆਈ ਹੋਈ ਨੂੰ ਵੀ ਹੋ ਗਿਆ। ਉਹ ਰਹਿਣੀ ਨਾ ਰਹਿਣੀ ਆਪਾਂ ਅਗਲੇ ਨੂੰ ਲਾਲਚ ਦੇ ਕੇ ਨਹੀਂ ਲੈਂਦੇ ਬਈ, ਖਾਲੀ ਮੰਨ ਕੇ ਲਵੇ।
ਠੀਕ ਆ ਵੀਰੇ। ਦੁੱਧ ਕਿੰਨਾ ਜੀ?
ਦੁੱਧ ਵੀਰੇ ਇਹਦੇ ਥੱਲੇ ਅੱਠ ਕਿਲੋ ਆ ਸਹੀ ਇਸ ਟਾਈਮ।
ਹਾਂ, ਸੂਆ ਪਹਿਲਾ ਸੂਈ ਕਿ ਪਹਿਲਾ ਸੂਈ ਹੈ?
ਪਹਿਲਾ ਪਹਿਲਾ ਵੀਰੇ, ਪਹਿਲਾ ਸੂਆ, ਅੰਗ ਪੈਰ ਬਹੁਤ ਵੱਡੇ ਕੱਟੀ ਦੇ, ਹੋਰ ਵੀ ਗਾਹ ਦੇ ਸੂਏ ਬਣਨ ਵਾਲੀ ਆ।
ਠੀਕ ਹੈ ਜੀ। ਹਾਂ, ਸਹੀ ਗੱਲ ਹੈ ਜੀ। ਇਹ ਵੀ ਤੋੜ ਕੇ ਦਿਖਾ ਦੀ।
ਬਾਕੀ ਇਹਦੇ ਵੀਰੇ ਇੱਕ ਆਫਰ ਨਾਲ ਹੋਰ ਵੀ ਹੈ, ਕੱਟੀ ਦਾ ਆਪਾਂ ਵੀਰੇ ਮੁੱਲ ਕਰਦੇ ਹਾਂ ਅੱਸੀ ਹਜ਼ਾਰ।
ਠੀਕ ਹੈ ਜੀ।
ਜੇ ਕਿਸੇ ਨੇ ਬੱਚਾ ਨਹੀਂ ਲਿਜਾਣਾ ਆਪਾਂ ਕੱਟੀ ਪੰਦਰਾਂ ਹਜ਼ਾਰ ਦੀ ਅੱਜ ਵੀ ਰੱਖ ਲੈਂਦੇ ਹਾਂ, ਅਗਲਾ ਚੋਲੇ ਵੀ ਕੱਟੀ ਤੋਂ ਬਗੈਰ ਤਾਂ ਪੈਂਹਠ ਹਜ਼ਾਰ ਦੀ ਝੋਟੀ ਦਿੰਦੇ ਵੀਰੇ, ਨਹੀਂ ਮਿਲਦੀ ਜੇ ਅਗਲਾ ਚੋਣ ਸਿਰਦਰਦੀ।
ਹਾਂਜੀ। ਮਿਲਦੀ ਨਹੀਂ, ਮਿਲਦੀ ਹੈ ਬਿਨਾਂ ਅਗਲਾ ਆਪਦੀ ਸਿਰ ਦਰਦੀ ਤੇ ਚੋਲੇ।
ਤੇ ਜੇ ਇੱਕ ਗੱਲ ਹੋਰ ਆ, ਪੰਦਰਾਂ ਵੀਹ ਦਿਨਾਂ ਮਹੀਨੇ ਚ ਅਗਲੇ ਨੇ ਘਰੋਂ ਛੱਡ ਕੇ ਜਾਣੀ ਕੱਟੀ ਤਾਂ ਵੀ ਪੰਦਰਾਂ ਹਜ਼ਾਰ ਦੀ ਕੱਟੀ ਰੱਖਣੀ।
ਠੀਕ ਹੈ ਜੀ।
ਅੱਸੀ ਹਜ਼ਾਰ ਦੀ ਡਿਮਾਂਡ ਆ ਵੀਰੇ, ਜੇ ਕੱਲੀ ਅਗਲੇ ਨੇ ਕੱਟੀ ਤੋਂ ਬਗੈਰ ਲਿਜਾਣੀ ਆ ਪੈਂਹਠ ਹਜ਼ਾਰ ਦੀ ਝੋਟੀ ਦੇ।
ਠੀਕ ਹੈ ਜੀ। ਠੀਕ ਹੈ ਜੀ। ਕੱਟੀ ਕਿਹਨੇ ਛੱਡਣੀ ਬਈ, ਕੱਟੀ ਹੈ ਜੇ ਤੋਹਫੇ ਧਰੇ ਪਏ ਆ, ਜੇ ਕਿਤੇ ਸੀਮਨ ਲਵਾਉਣਾ ਹੋਵੇ ਨਾ।
ਉਹ ਵੀ ਵੀਰੇ ਇੱਕ ਹੋਰ ਵੀ ਗੱਲ ਆ ਦਿੰਦਾ, ਝੋਟੀ ਦਾ ਜਿਹੜਾ ਮੁੱਲ ਕੀਤਾ ਆਪਾਂ ਮੰਨ ਲਾ ਪੈਂਹਠ ਦੀ ਕਹਿਤਾ, ਪੈਂਹਠ ਹਜ਼ਾਰ ਦੀ ਉਹ ਫੰਡਰਾਂ ਚ ਆ ਵੀਰੇ ਇਹ ਐਡੀ ਹਾਂ।
ਹੂੰ। ਵਜਨ ਬਹੁਤ ਆ, ਤਿੰਨਾਂ ਮੱਝਾਂ ਨਾਲੋਂ ਕੱਦ ਵੱਡਾ, ਬਾਹਰ ਨੂੰ ਲੈ ਚੱਲੀ ਖੁੱਲੇ ਚ। ਤੇ ਜਦੋਂ ਆ ਕੇ ਵੇਖੋਗੇ ਵੀਰੇ, ਗੋਲ ਪਿੱਠ ਪੂੜਾ, ਵਜਨ ਵਜੂਦ ਬੜਾ ਚੰਗਾ, ਨੌ ਕਿਲੋ ਦੁੱਧ ਆ, ਇੱਕ ਮਹੀਨਾ ਹੋ ਗਿਆ ਏ ਆਈ ਹੋਈ ਨੂੰ। ਗੋਲ
ਬਾਕੀ ਅਗਲਾ ਵੀਰੇ ਕਹਿਣਾ ਵੀਡੀਓ 'ਚ ਕਹਿੰਦੇ ਆ ਉਹ ਜੀ ਗੱਲ ਨਹੀਂ ਗੀ, ਕਹਿਣ ਵਾਲੀ ਨਹੀਂ ਵੀਰੇ, ਕੋਲੇ ਆ ਕੇ ਅਗਲੇ ਨੂੰ ਪਤਾ ਲੱਗੂਗਾ ਬਾਈ।
ਕੋਲੇ ਆ ਕੇ ਵੇਖੋ ਝੋਟੀ, ਕੋਲੇ ਆ ਕੇ ਵੇਖੋ, ਦੇਖਣ ਯੋਗ ਚੀਜ਼ ਆ ਜੀ। ਹਜੇ ਤਾਂ ਨਵਾਤੀ ਧਵਾਤੀ ਨੀ ਗੀ, ਤਾਜੀ ਆਈ ਹੁਣੇ ਉਤਰੀ ਆ ਬਾਈ।
ਬਾਈ ਆਈ ਆ ਹੁਣੇ ਡਾਲਿਓ ਲਈ ਆ ਵੀਰੇ ਆਪਾਂ।
ਠੀਕ ਆ ਜੀ। ਠੀਕ ਹੈ ਵੀਰੇ, ਨਾਲ ਦੇ ਪਿੰਡ ਤੋਂ ਹੀ ਬਾਈ ਨੇ ਲਈ ਆ ਜੀ।
ਹਾਂ ਬਾਈ ਮਾਲਕਾਂ ਨੇ ਇਹ ਥੱਲੇ ਦੁੱਧ ਆਪਾਂ ਨੂੰ ਇਹਦੇ ਥੱਲੇ ਵੀ ਨੌ ਸਾਢੇ ਨੌ ਕਿਲੋ ਦੱਸਿਆ, ਆਪਾਂ ਅੱਠ ਕਿਲੋ ਕਰਕੇ ਬਾਈ ਦੁੱਧ ਘੱਟ ਦੱਸਿਆ ਚੰਗਾ, ਐ ਤੁਰਿਆ ਤੁਰਿਆ ਜਾਂਦਾ ਗਾਂਹ ਜਾ ਕੇ ਅਗਲੇ ਘਰੇ ਹੋਰ ਭੂਰਾ ਘੱਟ ਵੱਧ ਕੱਢੇ ਲਾਂਭਾ ਲੈਂਦੇ ਫਿਰ ਉਹਦੇ ਨਾਲੋਂ ਚੰਗਾ ਯਾਰ ਪਹਿਲਾਂ ਹੀ ਘੱਟ ਦੱਸਿਆ ਸੀ
ਠੀਕ, ਸਹੀ ਗੱਲ ਹੈ ਜੀ, ਉਹਦਾ ਫਾਇਦਾ ਨਹੀਂ। ਠੀਕ ਹੈ ਵੀਰੇ, ਲੈ ਚੱਲੀ ਵੀਰੇ। ਆ ਵੈਸੇ ਹੀ ਆ ਪਿੰਡੇ ਤੇ ਕੀ ਹੋਇਆ ਵੀਰੇ?
ਵੀਰੇ। ਨਵਾਈਆਂ ਨੂੰ ਹੋਈਆਂ ਨਾ ਸਿਆਲ ਚ ਪਸ਼ੂ।
ਠੀਕ ਹੈ ਜੀ, ਖੁਸ਼ਕੀ ਜੀ ਹੋ ਗਈ ਉਹ।
ਹਾਂਜੀ ਹਾਂਜੀ
ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆਪਾਂ ਤੁਹਾਨੂੰ ਨੇੜੇ ਤੋਂ ਚੈੱਕ ਕਰਾਵਾਂਗੇ। ਬੱਚਾ ਮਗਰ ਤੋਹਫਾ ਹੀ ਮਿਲ ਜਾਣਾ ਜੀ, ਪੂਰੀ ਕੱਟੀ। ਥਣ ਕਰੋ ਚੈੱਕ, ਸੋਹਣੇ ਸਾਈਜ਼ ਦਾ ਪੂਰਾ ਟੌਪ ਦਾ ਥਣ ਆ ਜੀ, ਕੁਆਲਿਟੀ ਪੂਰੀ ਚੰਗੀ ਆ ਜੀ।
ਵੀਰੇ ਪਲੂਣਾ ਵਰਗੀਆਂ ਹੈ ਨੀ ਗੀਆਂ ਇਹ, ਹੈ ਹੀ ਤਾਂ ਆਪਾਂ ਕਹੀਦਾ ਜਾਂਦੇ ਪਹਿਲੇ ਸੂਏ ਲੱਗਦੀਆਂ ਨੀ ਵੀ ਪਲੂਣਾ ਕੱਟੀਆਂ ਇਹ ਬਾਈ।
ਸਹੀ ਗੱਲ ਹੈ। ਹਾਂਜੀ, ਸਹੀ ਗੱਲ ਹੈ ਜੀ।
ਹਾਂ ਕਿਤੇ ਸਾਂਭ ਲਵੇ ਨਾ ਜੋੜਾ ਹੀ ਲੈ ਕੇ ਬਾਈ ਭਾਵੇਂ ਕੋਈ, ਮੰਨ ਲਾ ਵੀਰੇ ਆਪਾਂ ਬਹੱਤਰ ਉਹਦਾ ਕਿਹਾ, ਅੱਸੀ ਇਹਦਾ ਕਿਹਾ, ਵੀ ਮੰਨ ਲਾ ਇੱਕ ਬਵੰਜਾ ਦਾ ਜੋੜੇ ਦਾ ਬਣਦਾ ਬਾਈ, ਡੇਢ ਦੀਆਂ ਕੱਟੀਆਂ ਵੀਰੇ ਇਹੋ ਜਿਹੀਆਂ ਕਹਿੰਦੇ ਦੇਣੀਆਂ ਨੀ, ਜੋੜਾ ਡੇਢ ਦਾ ਦੇ ਦੇਂਗੇ ਬਾਈ ਆਪਾਂ।
ਤੇ ਹਾਂਜੀ, ਇਹਦਾ ਕਿਹਾ ਜੀ। ਹਾਂਜੀ, ਨਹੀਂ ਮਿਲਦੀ ਆ ਫਿਰ। ਠੀਕ ਆ ਬਈ। ਬਾਕੀ ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ।
ਬਾਕੀ ਦੋਨਾਂ ਮਗਰ ਬੱਚੇ ਆ ਭਰਾ, ਕੋਈ ਐ ਨੀ ਕੋਈ ਬੱਚੇ ਬਗੈਰ ਆ।
ਸਹੀ ਗੱਲ ਹੈ ਜੀ, ਬੱਚਿਆਂ ਦੇ ਮਿਲਦੇ ਆ,
ਇੱਕ ਗੱਲ ਹੋਰ ਆ ਵੱਡੇ ਵੀਰੇ, ਇਸ ਗੱਲ ਦੀ ਗਾਰੰਟੀ ਆ, ਦੁੱਧ ਘੱਟ ਵੱਧ ਕੱਢਦੇ ਨਵੇਂ ਥਾਂ ਤੇ ਜਾ ਕੇ ਵੱਖਰੀ ਗੱਲ ਆ, ਮਿਲਣਗੀਆਂ ਬੱਚੇ ਤੇ ਅਗਲੇ ਘਰੇ।
ਮਿਲਣਗੇ ਬੱਚੇ ਦੇ। ਸਹੀ ਗੱਲ ਹੈ ਜੀ। ਬਾਕੀ ਨੰਬਰ ਸਕਰੀਨ ਤੇ ਚੱਲਦਾ ਰਹਿਣਾ ਜੀ।